ਜਿੰਨਾ ਇੰਡੀਆ ਦੇ ਵਿੱਚ ਰੱਬ ਰੱਬ ਚੱਲਦਾ, ਇੰਨਾ ਕਿਸੇ ਦੇਸ਼ ਦੇ ਵਿੱਚ ਨਹੀਂ ਹੈ। ਇੰਡੀਆ ਦੇ ਵਿੱਚ ਜਿੰਨਾ ਰੱਬ ਰੱਬ ਪੂਜਾ ਪਾਠ ਹੁੰਦੇ ਨੇ, ਜਿੰਨੇ ਇੱਥੇ ਤਿਉਹਾਰ ਮਨਾਏ ਜਾਂਦੇ ਨੇ, ਇੰਨੇ ਕਿਸੇ ਕੰਟਰੀ 'ਚ ਨਹੀਂ ਮਨਾਏ ਜਾਂਦੇ। ਵੈਸਟਰਨ ਕੰਟਰੀਆਂ ਦੇ ਵਿੱਚ ਚੱਲ ਜਾਓ, ਉਹ ਸਿਰਫ ਇੱਕ ਆਪਣਾ ਸੈਂਟਾ ਕਲੋਸ ਵਾਲਾ, ਮੈਰੀ ਕ੍ਰਿਸਮਸ ਵਾਲਾ ਬਣਾਉਂਦੇ ਨੇ ਜਾਂ ਨਿਊ ਈਅਰ ਬਣਾਉਂਦੇ ਨੇ, ਹੋਰ ਕੋਈ ਤਿਉਹਾਰ ਨਹੀਂ ਬਣਾਉਂਦੇ ਹੈਗੇ ਉਹ। ਨਾ ਉਹਨਾਂ ਨੂੰ ਪਤਾ ਹੈ ਕਿ ਅਸੀਂ ਕਿਵੇਂ ਚੱਲਣਾ ਹੈ। ਉਹ ਕੰਮਕਾਰ ਵਾਲੇ ਲੋਕ ਨੇ, ਉਹ ਦਿਮਾਗ ਚਲਾਉਣ ਵਾਲੇ ਲੋਕ ਨੇ। ਉਹਨਾਂ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ ਕਿ ਅਸੀਂ ਕਿਤੇ ਕਿਸੇ ਗੁਆਂਢੀ ਦੇ ਨਾਲ ਗੱਲ ਕਰ ਲਈਏ, ਕਿਸੇ ਰਿਸ਼ਤੇਦਾਰਾਂ ਦੇ ਚਲੇ ਜਾਈਏ। ਇੰਨਾ ਟਾਈਮ ਹੀ ਨਹੀਂ ਹੈਗਾ ਗੋਰਿਆਂ ਕੋਲ। ਉਹ ਜੇ ਇੱਕ ਗੋਰਾ ਕੰਮ ਤੇ ਆਉਂਦਾ, ਦੂਜਾ ਗੋਰਾ ਕੰਮ ਤੇ ਜਾਂਦਾ ਹੋਇਆ ਦਿਸੂਗਾ। ਕੋਈ ਨਾਈਟ ਸ਼ਿਫਟ ਲਾ ਕੇ ਆ ਰਿਹਾ, ਕੋਈ ਡੇ ਸ਼ਿਫਟ ਲਾ ਕੇ ਆ ਰਿਹਾ। ਹੁਣ ਇਹ ਸਾਡੇ ਕਲਚਰ ਇੰਡੀਆ ਦੇ ਵਿੱਚ ਜਿਹੜਾ ਸਿਸਟਮ ਬਣਿਆ ਹੋਇਆ ਰੱਬ ਔਰ ਧਰਮ ਦਾ, ਇੰਨਾ ਜ਼ਿਆਦਾ ਭੰਬਲ ਭੂਸਾ ਇੱਥੇ ਲੋਕਾਂ ਨੂੰ ਪਾਇਆ ਹੋਇਆ ਹੈ, ਜਦਕਿ ਸਭ ਤੋਂ ਵੱਧ ਰੱਬ ਰੱਬ ਇੱਥੇ ਕੀਤਾ ਜਾਂਦਾ। ਇਹ ਕੰਟਰੀ ਤਾਂ ਇੰਨੀ ਸੋਹਣੀ ਹੋਣੀ ਚਾਹੀਦੀ ਸੀ ਕਿ ਕੋਈ ਵੀ ਗੋਰਾ ਸਾਡੇ ਦੇਸ਼ ਵਿੱਚ ਆਉਂਦਾ, ਉਹ ਕਹਿੰਦਾ, "ਵਾਹ ਯਾਰ, ਸਾਡਾ ਤਾਂ ਇੰਡੀਆ ਵਿੱਚ ਰਹਿਣ ਨੂੰ ਦਿਲ ਕਰਦਾ, ਉੱਥੇ ਦੇ ਲੋਕ ਤਾਂ ਵੈਰੀ ਗੁੱਡ ਨੇ।" ਮੈਂ ਕਹਿੰਦਾ ਕਿਆ ਬਾਤਾਂ। ਜਦ ਕਿ ਰੱਬ ਰੱਬ ਵੀ ਇੱਥੇ ਹੁੰਦਾ, ਸਭ ਤੋਂ ਵੱਧ ਧਾਰਮਿਕ ਸਥਾਨ ਵੀ ਇੱਥੇ ਆ, ਉਹ ਸਭ ਤੋਂ ਵੱਧ ਗੰਦਖਾਨਾ ਵੀ ਇੱਥੇ, ਸਭ ਤੋਂ ਵੱਧ ਕਰਪਟ ਸਿਸਟਮ ਵੀ ਇੱਥੇ ਆ, ਗੰਦੀਆਂ ਸਰਕਾਰਾਂ ਵੀ ਇੱਥੇ ਆ, ਆਮ ਲੋਕਾਂ ਦਾ ਕਿਵੇਂ ਖੂਨ ਚੂਸਣਾ ਉਹ ਵੀ ਇੱਥੇ ਹੀ ਆ। ਫਿਰ ਕੀ ਫਾਇਦਾ ਰੱਬ ਰੱਬ ਕਰਨ ਦਾ? ਕੀ ਫਾਇਦਾ ਇੰਨੇ ਪੂਜਾ ਪਾਠ ਕਰਨ ਦਾ? ਜਿਹੜਾ ਪੁਜਾਰੀ ਹੈ, ਜਦੋਂ ਵੀ ਕੋਈ ਤਿਉਹਾਰ ਹੁੰਦਾ, ਸਭ ਤੋਂ ਵੱਧ ਪੈਸਾ ਪੁਜਾਰੀ ਨੂੰ ਬਣਦਾ। ਕਿਉਂ? ਕਿਉਂਕਿ ਆਮ ਲੋਕੀ ਜਿਹੜੇ ਮਿਹਨਤ ਕਰਦੇ ਨੇ, ਆਮ ਲੋਕੀ ਆਪਣੀ 6 ਮਹੀਨੇ ਦੀ, ਸਾਲ ਦੀ ਕਮਾਈ ਜਿਹੜੀ ਆ, ਉਹ ਕਰਕੇ ਉਹ ਧਾਰਮਿਕ ਸਥਾਨਾਂ ਤੇ ਚੜਾਉਂਦੇ ਨੇ। ਪੁਜਾਰੀ ਨੂੰ ਕੁਝ ਨਹੀਂ ਕਰਨਾ ਪੈਂਦਾ। ਪੁਜਾਰੀ ਸਿਰਫ ਗੱਪਾਂ ਗਪੋੜਾਂ ਛੱਡਦਾ ਰੱਬ ਦੇ ਨਾਂ ਤੇ, ਧਰਮ ਦੇ ਨਾਂ ਤੇ। ਹੁਣ ਇਹ ਭਈਆਂ ਦੀ ਜਿਹੜਾ ਹੈਗਾ ਉਹ ਆਇਆ ਹੋਇਆ, ਇਹ ਬਣਾਉਂਦੇ ਨੇ, ਇਹ ਛਠੀ ਮਈਆ ਜਿਹਨੂੰ ਕਹਿੰਦੇ ਨੇ, ਛਠ ਪੂਜਾ ਕਰਦੇ ਨੇ ਇਹ। ਇੱਕ ਭਈਆ ਦੂਜੇ ਭਈਏ ਨੂੰ ਕਹਿਣ ਲੱਗਿਆ ਵਾ, ਕਹਿੰਦਾ, "ਜੇ तुम लड़का चाहते हो तो छठी मैया वहाँ पे जाओ, छठी मैया पानी में खड़ो, छठी मैया तुम्हारी इच्छा पूरी करेगी।" ਮੈਂ ਕੋਲ ਖੜਾ ਸੁਣੀ ਜਾਵਾਂ। ਮੈਂ ਕਿਹਾ, ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਨਿਆਣਾ ਜੰਮਦਾ ਕਿੱਦਾਂ ਹੈ ਤੇ ਨਿਆਣਾ ਜੰਮਣ ਦੇ ਲਈ ਕਿਹੜਾ ਕਾਨੂੰਨ ਫੋਲੋ ਕਰਨਾ ਪੈਂਦਾ, ਕਿਹੜਾ ਰੂਲ ਫੋਲੋ ਕਰਨਾ ਪੈਂਦਾ। ਮਤਲਬ ਕਿ ਯਾਰ, ਇੱਕ ਪਾਣੀ ਦੇ ਵਿੱਚ ਖੜੇ ਹੋਵਾਂਗੇ, ਉਹ ਪਾਣੀ ਵਿੱਚ ਰਾਤ ਨੂੰ ਲੈ ਕੇ ਸਵੇਰ ਤੱਕ ਖੜੇ ਰਵਾਂਗੇ ਪਾਣੀ ਦੇ ਵਿੱਚ, ਤੇ ਮਤਲਬ ਛਠੀ ਮਈਆ ਨੇ ਲੜਕੇ ਦਾ ਵਰ ਦੇ ਦੇਣਾ ਕਿ ਲੜਕਾ ਹੋ ਜਾਣਾ। ਮਤਲਬ ਸਾਨੂੰ ਇਹ ਨਹੀਂ ਪਤਾ ਲੜਕਾ ਹੁੰਦਾ ਕਿੱਦਾਂ, ਨਿਆਣਾ ਜੰਮਦਾ ਕਿੱਦਾਂ। ਇਹ ਲੋਕੀ ਜਿਹੜੇ ਨੇ ਰੱਬ ਔਰ ਧਰਮ ਦੇ ਨਾਂ ਤੇ ਇੰਨੇ ਜ਼ਿਆਦਾ ਫਸੇ ਪਏ ਨੇ, ਸਟਕ ਹੋਏ ਪਏ ਨੇ ਇਹ ਲੋਕੀ। ਤਾਂਹੀਓ ਤਾਂ ਸਾਡੇ ਦੇਸ਼ ਦੇ ਵਿੱਚ ਬਾਬੇ ਬਲਾਤਕਾਰ ਕਰਦੇ ਨੇ। ਕਿਉਂ ਕਰਦੇ ਨੇ? ਕਿਉਂਕਿ ਪਤਾ ਹੈ ਦਿਮਾਗ ਹੀ ਕਰਪਟ ਹੈ, ਇਹਨਾਂ ਨੇ ਦਿਮਾਗ ਚਲਾਉਣਾ ਹੀ ਨਹੀਂ ਹੈਗਾ। ਅਗਲਿਆਂ ਨੂੰ ਬੈਠੇ ਬਿਠਾਏ ਸਭ ਕੁਝ ਮਿਲੀ ਜਾਂਦਾ, ਆਈਫੋਨ ਬਾਬੇ ਬੈਠੇ ਬਿਠਾਏ ਚਲਾਈ ਜਾਂਦੇ, ਮਹਿੰਗੀਆਂ ਗੱਡੀਆਂ ਚਲਾਈ ਜਾਂਦੇ ਨੇ, ਮਹਿੰਗੇ ਦੇਸ਼ਾਂ 'ਚ ਘੁੰਮੀ ਜਾਂਦੇ ਨੇ, ਜਿੱਥੇ ਆਮ ਬੰਦਾ ਦੋ ਵਕਤ ਤਿੰਨ ਵਕਤ ਦੀ ਰੋਟੀ ਵੀ ਮਰ ਮਰ ਕੇ ਕਮਾਉਂਦਾ। ਤੁਸੀਂ ਕਿਸੇ ਤੇ ਕੰਮ ਕਰਕੇ ਕਰਨ ਜਾਓ ਤੇ ਕੰਮ ਕਰਕੇ ਆਪਣੇ ਪੈਸੇ ਮੰਗੋ, ਅਗਲਾ ਕਹਿੰਦਾ, "ਲੈ, ਇੰਨੇ ਦਾ ਕੰਮ ਹੈ, ਇੰਨੇ ਤਾਂ ਪੈਸੇ ਇੰਨੇ ਨਹੀਂ ਲੱਗਦੇ, ਤੂੰ ਜ਼ਿਆਦਾ ਪੈਸੇ ਮੰਗ, ਘੱਟ ਕਰ," ਏਦਾਂ ਅਗਲਾ ਕਰਦਾ। ਜਦ ਕਿ ਬਾਬਿਆਂ ਨੂੰ ਇੰਨਾ ਪੈਸਾ ਚੜ੍ਹੀ ਜਾਂਦਾ। ਇੱਕ ਮੈਂ ਬਾਬੇ ਦੀ ਵੀਡੀਓ ਦੇਖਦਾ ਤਾਂ ਉਹ ਬਾਬੇ ਨੂੰ ਆਈਫੋਨ ਕਿਸੇ ਨੇ ਗਿਫਟ ਕੀਤਾ। ਕਰਦੇ ਕੀ ਹੈ? ਸਿਰ ਘੁਮਾਈ ਜਾਂਦੇ, ਲੋਕਾਂ ਨੂੰ ਫੁੱਦੂ ਬਣਾਈ ਜਾਂਦੇ ਬਸ। ਇੰਡੀਆ ਦੇ ਵਿੱਚ ਜਾਂ ਤਾਂ ਪੋਲੀਟੀਸ਼ੀਅਨ ਜਿਹੜੇ ਲੀਡਰ ਨੇ, ਉਹ ਇਸ ਕਰਕੇ ਕਾਮਯਾਬ ਨੇ, ਬਾਬੇ ਇਸ ਕਰਕੇ ਕਾਮਯਾਬ ਨੇ ਕਿਉਂਕਿ ਝੂਠ ਬੋਲਦੇ ਨੇ। ਬਾਬੇ ਰੱਬ ਔਰ ਧਰਮ ਦੇ ਨਾਂ ਤੇ ਝੂਠ ਬੋਲਦੇ ਨੇ, ਲੁੱਟਦੇ ਨੇ ਆਮ ਲੋਕਾਂ ਨੂੰ। ਉਹ ਪੋਲੀਟੀਸ਼ੀਅਨ ਲੀਡਰ ਜਿਹੜੇ ਹੈਗੇ ਨੇ, ਉਹ ਇਸ ਕਰਕੇ ਲੁੱਟਦੇ ਨੇ ਕਿ ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ, ਨੌਕਰੀਆਂ ਦਿੱਤੀਆਂ ਨਹੀਂ ਜਾਂਦੀਆਂ। ਸਭ ਕੁਝ ਜਿਹੜਾ ਧੰਦਾ ਬਣਿਆ ਪਿਆ ਹੈ, ਕਿਉਂਕਿ ਪੋਲੀਟੀਸ਼ੀਅਨਾਂ ਦੇ ਨਾਲ ਵੀ ਬਾਬੇ ਜੁੜੇ ਹੋਏ ਨੇ। ਪੋਲੀਟੀਸ਼ੀਅਨਾਂ ਨੂੰ ਵੋਟਾਂ ਪਾਉਣ ਦਾ ਕੰਮ ਕਰਦੇ ਨੇ ਬਾਬੇ। ਇਸ ਕਰਕੇ ਸਾਡੇ ਦੇਸ਼ ਦਾ ਭੱਠਾ ਬੈਠਿਆ ਹੋਇਆ।